ਸਤਿ ਸ੍ਰੀ ਅਕਾਲ ਜੀ, ਮੈਂ ਝੁੰਬੇ ਵਾਲੀ ਛਿੰਦੀ। ਅੱਜ ਪਤਾ ਮੈਂ ਕਿਹੜੇ ਪਿੰਡ ਆਈ? ਬਾਬੇ ਕੋਲ ਨਾ ਮੈਂ ਗੱਦੀ ਤੇ ਆਈ ਸੀ ਤੇ ਮੇਰਾ ਕੰਮ ਹੋ ਗਿਆ। ਬਾਬੇ ਨੇ ਕੋਈ ਲਾਰਾ ਨਹੀਂ ਲਾਇਆ, ਕਿਉਂਕਿ ਹੋਰ ਚੇਲੇ ਬਹੁਤ ਝੂਠ ਬੋਲ ਦਿੰਦੇ ਆ, ਪੈਸੇ ਖਾ ਲੈਂਦੇ ਆ। ਬਾਬਾ, ਇਹ ਪਿੰਡ ਕਿਹੜਾ?
ਰਾਮੇ।
ਰਾਮੇ ਵਾਲਾ ਪਿੰਡ ਹੈ ਜੈਤੋ ਕੋਲੇ। ਤੇ ਬਾਬਾ ਜੀ, ਆਪਣੀ ਚੌਂਕੀ ਕਿਹੜੇ ਵਾਰ ਦੀ ਹੁੰਦੀ ਆ?
ਮੰਗਲਵਾਰ।
ਮੰਗਲਵਾਰ ਦੀ। ਤੇ ਸ਼ਨੀਵਾਰ ਨੂੰ ਵੀ ਆ ਸਕਦੇ ਆ। ਲਓ ਜੀ, ਮੇਰਾ ਕੰਮ ਹੋ ਗਿਆ ਸੀ, ਮੈਂ ਪੂਰੇ ਵਿਸ਼ਵਾਸ
ਚੇਲੇ ਦੀ ਕਿਸੇ ਦੇ ਮੇਰੇ ਅਕਾਊਂਟ ਤੇ ਆਊਗੀ, ਮੈਨੂੰ ਮਾਫ ਕੀਤਾ ਜਾਵੇ। ਬਹੁਤ ਧੰਨਵਾਦ ਜੀ।
ਕੀਤੀ ਤੇ ਤੇਰੇ ਤੇ ਕਾਰਵਾਈ ਕਰਾਵਾਂਗੇ।
ਨਹੀਂ ਜੀ, ਸੌਰੀ, ਕੋਈ ਗੱਲ ਨਹੀਂ, ਆਇਓ ਜੀ ਸਦਕੇ। ਨਾਲੇ ਆਪਾਂ ਕਿਹੜਾ ਝੂਠ ਬੋਲਦੇ ਆ, ਘਰ ਬਾਰ ਦੇਖੋ ਸਾਡਾ।
ਨਹੀਂ ਬੀਬੀ, ਮੈਂ ਤੈਨੂੰ ਇਹ ਦੱਸਦਾ ਵੀ ਤੁਸੀਂ ਕਿਸੇ ਦੀ ਵੀਡੀਓ ਐਵੇਂ ਪ੍ਰਮੋਟ ਕਰਨ ਲੱਗੇ ਤਾਂ ਗਾਂਹ ਤੋਂ ਇਹ ਜੀ ਵੀਡੀਓ ਵੀਡੀਓ ਨਹੀਂ ਪ੍ਰਮੋਟ ਕਰਨੀ ਵੀ ਇੱਥੇ ਆਓ ਬਾਬੇ ਦੇ ਫਲਾਣਾ ਕਰੋ।
ਠੀਕ ਆ ਜੀ।
ਹਾਂ, ਨਹੀਂ ਮੇਰੀ ਵੇਖ, ਤੇਰੇ ਤੋਂ ਪਤਾ ਕੀ ਆ, ਇਹਨਾਂ ਨੂੰ ਮੱਤ ਦੇਣੀ ਆ। ਤੇਰੇ ਧੀਆਂ ਹੈਗੀਆਂ, ਆਪਣੇ ਵੀ ਹੈਗੇ ਨਾ।
ਠੀਕ ਆ ਬਾਬਾ ਹੈਗੀਆਂ ਦੋ ਆ।
ਹਾਂ, ਜੇ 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 ਇਹ ਕੰਮ ਕਰਾਂਗੇ, ਵੇਖੋ ਲੋਕਾਂ ਨੇ ਗਾਲਾਂ ਕੱਢਣੀਆਂ।
ਹਾਂ, ਦੋ ਆ। ਮੈਨੂੰ ਤਾਂ ਇਹ ਨਹੀਂ ਪਤਾ ਵੀ ਫੋਨ ਕੀਤਾ ਕਿਹਨੇ ਆ।
ਨਹੀਂ, ਫੋਨ ਤਾਂ ਮੈਂ ਕੀਤਾ ਹੈ।
ਹਾਂ, ਨਹੀਂ ਬਾਬਾ, ਏਦਾਂ।
ਉਹ ਅੱਛਾ, ਉਹ ਉਹ ਜਿਹੜੀ ਝੁੰਬੇ ਵਾਲੀ ਮਹੰਤ ਨਹੀਂ, ਉਹਨੇ ਕੀਤਾ ਫੋਨ।
ਅੱਛਾ, ਠੀਕ ਆ ਜੀ,
ਉਹਨੂੰ ਪ੍ਰਮੋਟ ਕੀਤਾ ਨਹੀਂ ਜੀ, ਪ੍ਰਮੋਸ਼ਨ ਕੀਤੀ ਹੈ ਜੀ।
ਉਹ ਕਹਿੰਦੀ ਆ ਵੀ ਬਾਬਾ ਵਸ਼ੀਕਰਨ ਕਰਦਾ ਜੀ, ਇੱਥੇ ਆਓ ਬਾਬੇ ਕੋਲੇ। ਤੇ ਇਸ ਕਰਕੇ ਨਾ ਇਹ ਕੰਮ ਹੁਣ ਹੁਣ ਮੇਰੀ ਮਾਂ ਬਣ ਕੇ ਇਹ ਕੰਮ ਕਰ ਦੋ ਬੰਦ।
ਠੀਕ ਆ ਜੀ। ਉਹ ਤਾਂ ਬਾਬਾ ਉਹਦੇ ਆਏ ਸੀ ਆਪਣੀ ਗੱਦੀ ਤੇ, ਤੈਨੂੰ ਮੈਂ ਦੱਸ ਦਿੰਨੀ ਬਾਬਾ, ਉਹਦੇ ਆਏ ਇੱਥੇ, ਉਹ ਆਂਹਦੇ ਵੀ ਅਸੀਂ ਆਪਦੇ ਘਰ ਵਾਰੇ ਆਏ ਆ, ਘਰ ਵਾਰੇ ਆਏ ਆ, ਤੇ ਵੀ ਮੈਨੂੰ ਬਾਬਾ ਜੀ ਵੀ ਕੋਈ ਰੱਖ ਧਾਗਾ ਦਿਓ।
ਹਾਂਜੀ ਹਾਂਜੀ, ਉਹਦਾ ਮੈਨੂੰ ਨੰਬਰ ਤਾਂ ਲੈ ਯਾਰ, ਉਹ ਫੋਨ ਨਾ ਲਾ ਦੇ ਅੰਦਰ ਬਹਿ ਕੇ। ਹਾਂਜੀ।
ਵੀ ਇੰਨੀ ਗੱਲ ਤਾਂ ਮੈਂ ਵੀ ਕੋਲੇ ਬੈਠੀ ਸਾਂ, ਮੁੜ ਕੇ ਉਦੋਂ ਵੀਡੀਓ ਵੂਡੀਓ ਪਾਵਾਂ ਦਾ ਬਾਬਾ ਮੈਨੂੰ ਨਹੀਂ ਪਤਾ।
ਨਹੀਂ, ਉਹ ਤਾਂ ਬੀਬੀ ਗੱਲਾਂ ਆ। ਉਹ ਸੁਣ ਸੁਣ ਸੁਣ, ਇੱਕ ਮਿੰਟ ਇੱਕ ਮਿੰਟ। ਗੁਰਵਿੰਦਰ ਕੌਰ ਕੇ ਸਿੰਘ?
ਸਿੰਘ।
ਸਿੰਘ, ਤੇਰਾ ਬੁੜੀਆਂ ਵਾਲੇ ਆਪਾਂ ਕਦੋਂ ਲੱਛਣ ਕੀਤੇ ਆ ਬਈ?
ਹਾਂਜੀ। ਇਹ ਤਾਂ ਬਾਬਾ ਜੀ ਸੇਵਾ ਕਰਦੇ ਆ।
ਨਹੀਂ, ਸੇਵਾ ਤਾਂ ਚਲੋ ਸਾਰੇ ਹੀ ਕਰਦੇ, ਸਾਰੀ ਦੁਨੀਆ ਹੀ ਕਰਦੀ ਹੈ। ਆਪਾਂ ਕਿਉਂ ਚੂੜਾ ਪਾਇਆ?
ਹਾਂਜੀ।
ਚੂੜਾ ਕਿਉਂ ਪਾਇਆ?
ਵੀ ਇਹ ਤਾਂ ਮਾਤਾ ਲਈ ਵੀ।
ਨਹੀਂ, ਕਿਉਂ ਪਾਇਆ ਹੈ? ਬਾਬਾ ਜੀ, ਜਵਾਬ ਦਿਓ ਪਲੀਜ਼, ਮੇਰੀ ਬੇਨਤੀ, ਮੇਰਾ ਐਵੇਂ ਗੁ- ਦਿਮਾਗ ਨਾ ਖਰਾਬ ਕਰੀ। ਇਹ ਕਿਉਂ ਪਾਇਆ ਆਪਾਂ?
ਵੀ ਇਹ ਵੀ ਜੀ ਵੇਖੋ ਵੀ ਸਾਨੂੰ ਇਹ ਕਰਨਾ ਹੀ ਪੈਂਦਾ ਜਦੋਂ ਮਾਤਾ ਨੂੰ ਮੰਨਦੇ ਆ।
ਨਹੀਂ ਨਹੀਂ, ਕਰਨਾ ਕੀ ਪੈਂਦਾ ਯਾਰ? ਮਾਤਾ ਕਹਿੰਦੀ ਹੈ, ਮਾਤਾ ਕਹਿੰਦੀ ਹੈ ਵੀ ਬੰਦਿਆਂ ਤੋਂ ਬੁੜੀਆਂ ਬਣ ਜਾਓ।
ਨਹੀਂ ਨਹੀਂ
ਕਹਿੰਦੀ ਹੈ ਮਾਤਾ? ਕਹਿੰਦੀ ਹੈ ਕਿ ਨਹੀਂ?
ਨਹੀਂ।
ਫਿਰ ਤੂੰ ਕਿਹਦੀ ਸੇਵਾ ਕਰਦਾ, ਚੱਲ ਦੱਸ।
ਮੈਂ ਮਾਤਾ ਜੀ ਸ਼ਾਮ ਕੋਲ ਦੀ।
ਸ਼ਾਮ ਕੌਰ ਮੋਹਣੀ।
ਹਾਂਜੀ।
ਕਿੰਨੇ ਰੂਪ ਹੈ ਇਹਦੇ?
ਹਾਂਜੀ।
ਕਿੰਨੇ ਰੂਪ ਹੈ ਮਾਤਾ ਦੇ ਦੇ ਪਤਾ ਤੈਨੂੰ? ਇਹਦਾ ਇਤਿਹਾਸ ਪਤਾ ਮਾਤਾ ਦਾ ਕੀ ਹੈ ਤੈਨੂੰ?
ਹਜੇ ਵੀ ਸਿੱਖੀ ਜਾਂਦੇ ਹਾਂ ਜੀ।
ਨਹੀਂ, ਸਿੱਖੀ ਜਾਣਾ, ਪ੍ਰਮੋਟ ਤੂੰ ਚੈਨਲ ਆਪਣੇ ਐਂ ਕਰਾਈ ਜਾਂਦਾ ਯਾਰ ਵੀ ਜਿਵੇਂ ਤੂੰ ਬ- ਪਤਾ ਨਹੀਂ ਕਿੰਨਾ ਕੁ ਵੱਡਾ ਫਕੀਰ ਹੁੰਦਾ ਤੂੰ।
ਬਾਬਾ ਜੀ ਵੇਖੋ ਵੀ
ਸਿਗਰਟਾਂ ਪੀਂਦੇ ਆ ਜੀ ਅੱਜ ਪੰਜਾਬ ਤੋਂ।
ਅਸੀਂ ਵੀ ਵੀਡੀਓ ਵੀ ਊਂ ਪਾਉਂਦੇ ਨਹੀਂ ਜੀ ਹਨਾ, ਵੀ ਉਹਨਾਂ ਦਾ ਕੋਈ ਕੰਮ ਹੋ ਗਿਆ ਘੰਟੇ 'ਚ ਉਹਨਾਂ ਦਾ ਵੀ।
ਇੱਕ ਤੇਰਾ ਝੁੰਬੇ ਵਾਲਾ ਕਿਹੜਾ ਉਹ ਮਹੰਤ ਆ ਉਹ?
ਹਾਂਜੀ, ਉਹਨਾਂ ਨੇ ਵੀ ਵੀਡੀਓ ਅਸੀਂ ਪਾਉਣੀ ਬਾਬਾ ਜੀ ਹਨਾ। ਤੇ
ਨਹੀਂ, ਝੁੰਬੇ ਵਾਲਾ ਮਹੰਤ ਕੌਣ ਹੈ?
ਵੀ ਉਹ ਸਾਡੇ ਕੋਲੇ ਊਂ ਆਏ ਸੀਗੇ ਬਾਬਾ ਜੀ ਹਨਾ। ਤੇ ਵੀ ਅਸੀਂ।
ਹਾਂ, ਤੇ ਉਹ ਤੇਰੇ ਵੀਡੀਓ ਪ੍ਰਮੋਟ ਕਰੀ ਜਾਂਦਾ ਹੈ, ਤੇ ਤੁਸੀਂ ਕਾਹਤੋਂ ਗੰਦ ਪਾਇਆ ਬਈ?
ਹਾਂਜੀ।
ਤੂੰ ਕੀ ਲੱਗਦਾ ਇਹਦਾ?
ਹਾਂਜੀ, ਮੈਂ ਤਾਂ ਜੀ ਵੈਸੇ ਹੀ ਬੈਠਾ ਹਾਂ।
ਤੂੰ ਕੀ ਲੱਗਦਾ? ਤੇਰਾ ਫੋਨ ਇਹਦੇ ਕੋਲੇ ਹੁੰਦਾ ਕਿ ਹੋਰ ਚੇਲੇ ਕੋਲੇ ਹੁੰਦਾ?
ਮੇਰੇ ਕੋਲ ਤਾਂ
ਵੀ ਬਾਹਲੀ ਆਉਂਦੀ ਜੀ, ਵੀ ਬਾਹਲੀ ਆਉਂਦੀ ਜੀ ਉੱਥੇ ਵੀ ਐਂ।
ਪਹਿਲਾਂ ਤੂੰ ਮੰਨਿਆ ਤੇਰੇ ਕੋਲੇ ਹੁੰਦਾ ਹੈ। ਹੁਣ ਮੈਂ ਪੰਦਰਾਂ ਮਿੰਟ ਪਹਿਲਾਂ ਗੱਲ ਕੀਤੀ ਸੀ, ਉਹਦੇ ਚ ਮੈਨੂੰ ਕਿਹਨੇ ਕਿਹਨੇ ਇਹ ਗੱਲ ਕਹੀ ਸੀ ਵੀ ਹਾਂ ਵੀ ਤੇਰੀ ਆਵਾਜ਼ ਹੀ ਬੜੀ ਸੋਹਣੀ ਲੱਗਦੀ ਹੈ, ਤੈਨੂੰ ਮੋਹ ਲਿਆ।
ਹਾਂਜੀ।
ਤੇ ਤੁਹਾਡੇ ਚ ਮਾਤਾ ਸ਼ਾਮ ਕੌਰ ਮੋਹਣੀ ਇਹ ਗੱਲਾਂ ਸਿਖਾਉਂਦੀ ਆ ਵੀ ਤੁਸੀਂ ਲੋਕਾਂ ਦੇ ਮੁੰਡੇ ਮੋਹੀ ਚੱਲੋ ਤੇ ਜਾਂ ਲੋਕਾਂ ਦੀਆਂ ਕੁੜੀਆਂ ਮੋਹੀ ਚੱਲੋ। ਵੀ ਪੰਜਾਬ ਦਾ ਸੱਤਿਆਨਾਸ਼ ਕੀਤਾ, ਉਧਰੋਂ ਚਿੱਟੇ ਨੇ ਖਾ ਲਿਆ ਪੰਜਾਬ ਹੈ, ਆ ਹੜ੍ਹਾਂ ਨੇ ਖਾ ਲਿਆ, ਉਧਰੋਂ ਆ ਬਾਬੇ ਹੜ੍ਹਾਂ ਨੂੰ ਆਏ ਬੈਠੇ ਆ। ਤੁਸੀਂ ਘਰ ਘਰ ਹੀ ਇਹ ਕੁਝ ਕਰੀ ਜਾਂਦੇ, ਕਾਹਤੋਂ ਕਰਦੇ ਹੋ? ਘਰੇ ਨਹੀਂ ਅਗਰਬੱਤੀ ਲੱਗਦੀ ਜੋਤ ਢੁੱਡ ਤੋਂ। ਹੁਣ ਤੈਨੂੰ ਮਹੰਤ ਬਣਾਇਆ ਕਿ ਬਣਿਆ ਤੂੰ?
ਨਹੀਂ ਜੀ, ਮੈਂ ਤਾਂ ਵੀ ਮੁੰਡੇ ਹੀ ਆ ਥੋੜੇ।
ਫਿਰ ਕੰਮ ਨਾ ਨਾ ਪੁੱਠੇ ਕਰ, ਆ ਤੇਰੇ ਕੰਮ ਗਲਤ ਹੈ ਇਹ। ਤੂੰ ਮਹੰਤ ਹੈ?
ਨਹੀਂ ਜੀ।
ਕਿਹੜਾ ਪਿੰਡ ਹੈ ਤੇਰਾ?
ਝੁੰਬਾ ਜੀ।
ਤੂੰ ਉਹ ਮਹੰਤ ਦਾ ਕੀ ਲੱਗਦਾ ਹੈ?
ਹਾਂਜੀ, ਮੈਂ ਮਨ ਕੁਛ ਨਹੀਂ ਲੱਗਦੀ।
ਉਹ ਮਹੰਤ ਦਾ ਕੀ ਲੱਗਦਾ ਹੈ? ਤੇ ਨਾਲੇ ਝੁੰਬੇ ਵਾਲੀ ਮਹੰਤ ਆਈ ਸੀ, ਉਹ ਪ੍ਰਮੋਟ ਕਰਦੀ ਸੀ। ਬਾਬਾ ਗੱਲ ਸੁਣ ਲਾ, ਊਤ ਪਤੰਗ ਕੰਮ ਕਰਦੇ ਬੰਦ, ਵੀਡੀਓ ਤੇਰੀਆਂ ਜਿਹੜੀਆਂ ਅਪਲੋਡ ਇਹਨਾਂ ਨੂੰ ਡਿਲੀਟ ਕਰ ਹੁਣੇ।
ਹਾਂਜੀ।
ਭਾਈ ਸਾਹਿਬ ਜੀ, ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਇਹਦੇ ਜਹਾਜ਼ ਬਹੁਤੇ ਦਾ ਬਣਨਾ ਸੀਗਾ, ਇਹਦੀਆਂ ਵੀਡੀਓ ਡਿਲੀਟ ਕਰਾਓ ਹੁਣੇ ਤੇ ਊਤ ਪਤੰਗ ਵਾਲਾ ਕੰਮ ਕਰੇ ਬੰਦ, ਆਪਦੀ ਜਿਹੜੀ ਕਿਰਤ ਕਰੋ।
ਰੁਜ਼ਗਾਰ ਕਰੋ ਆਪਦਾ, ਕਿਰਤ ਕਰੋ।
ਆਹ ਵੀ ਕੁੜਤੇ ਕੀ ਹੈ, ਆਈ ਗੱਲ ਕੀ ਰਹੀ।
ਹਾਂ, ਨਹੀਂ ਇਹਨਾਂ ਨੂੰ ਕਹੋ ਫਿਰ, ਇਹਨਾਂ ਨੂੰ ਦੱਸ ਵੀ ਮੰਨ ਤੂੰ ਕੀ ਚਾਹਣਾ ਹੁਣ, ਬੇਨਤੀ ਕਰ ਇੱਥੇ।
ਹੱਥ ਬੰਨ ਲੈ ਕੀ ਹੁੰਦਾ ਬਸ ਬਾਹਰ
ਕੀ ਕੀ ਬੇਨਤੀ ਕਰਨੀ ਚਾਹਣਾ ਹੈ ਵੀ ਮੈਂ ਕੰਮ ਛੱਡੂੰਗਾ ਜਾਂ ਇਹੀ ਢਾਂਚਾ ਰੱਖੂੰਗਾ?
ਬਾਹਰ ਹੋ ਬਾਬਾ ਜੀ ਮੋੜਾ।
ਵੇਖੋ ਜੀ ਨਾ, ਜਿਵੇਂ ਮੇਰੇ ਸਿਰ ਤੇ ਵੀ ਜੋਗ ਆ ਬਾਬੇ ਦੇ, ਆ ਜੋਗ ਜਿਵੇਂ ਜਟਾਂ ਕਹਿ ਦਿੰਦੇ ਆਪਾਂ।
ਕੀ ਹੈ ਉਹ ਯਾਰ, ਕਿੱਥੇ ਜਟਾਂ? ਤੂੰ ਸਿਰ ਤਾਂ ਵਾਹਿਆ ਨਹੀਂ ਕਦੇ, ਜਟਾਂ ਹੀ ਹੋਣੀਆਂ, ਆਪੇ ਬਣ ਜਾਂਦੀਆਂ ਜਟਾਂ।
ਬਾਹਰ ਹੋ ਮੰਨ ਕੇ।
ਸਿਰ ਵਾਹੋਗੇ ਤਾਂ ਜਟਾਂ ਨਹੀਂ ਹੁੰਦੀਆਂ, ਸਾਡੇ ਤਾਂ ਹੁੰਦੀਆਂ ਨਹੀਂ। ਆ ਕਿੰਨੇ ਮਹੰਤ ਆ ਨਕਲੀ ਲਵਾਈ ਫਿਰਦੇ ਜਟਾਂ।
ਬਾਬਾ ਜੀ ਪਤਾ ਤੈਨੂੰ ਕੀ ਕਹਿੰਦੇ ਆ? ਜੇ ਤੇਰੇ ਕੋਲ ਬਾਬੇ ਦੀ ਗੱਦੀ ਹੈ, ਤੂੰ ਆਗੇ ਧੂਫ ਬੱਤੀ ਕਰੀਏ, ਤੇਰਾ ਕੰਮ ਕਰਕੇ ਰੋਟੀ ਰੱਜ ਕੇ ਖਾਓ, ਜਿਹੜਾ ਕੰਮ ਉਹਨਾਂ ਦਾ।
ਹੂੰ ਆ ਲੋਕਾਂ ਜੇ ਲੋਕਾਂ ਦੀਆਂ ਫੋਟੋਆਂ ਲਿਆ ਕੇ ਧੀਆਂ ਭੈਣਾਂ ਵਾਸਤੇ ਕਰਨ ਵਾਲਾ ਸਿਸਟਮ ਇਹ ਕਰਦੇ ਬੰਦ।
ਹਾਂ, ਮਿਹਨਤ ਕਰੋ ਆਏ ਹੁਣ। ਹਾਂ, ਕੰਮ ਕਰੋ, ਧੂਫ ਬੱਤੀ ਕਰੋ, ਮੰਨ
ਨਹੀਂ ਬਾਬਾ ਜੀ, ਇਹ ਤਾਂ
ਨਹੀਂ ਨਹੀਂ ਨਹੀਂ, ਮੈਂ ਤੈਨੂੰ ਦੱਸਤਾ, ਮੈਨੂੰ ਹੁਣ ਤੂੰ ਇੱਥੇ ਸਪਸ਼ਟੀਕਰਨ ਦੇ ਦੇ ਵੀ ਕੰਮ ਬੰਦ ਕਰੇਗਾ ਜਾਂ ਨਹੀਂ।
ਲਓ ਬਾਬੇ।
ਕਰ
ਇੱਕ ਮਿੰਟ ਭਾਈ ਸਾਹਿਬ, ਇੱਥੇ ਬੋਲ ਕੇ ਦੱਸ।
ਕਰ
ਬਾਬਾ, ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਸੰਗਤ ਪਹੁੰਚੇ? ਲਓ ਜੀ, ਕਮੈਂਟ ਕਰ ਦਿਓ ਵੀਡੀਓ 'ਚ ਝੁੰਬੇ ਵਾਲੀ ਛਿੰਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਝੁੰਬੇ ਵਾਲੀ ਛਿੰਦੀ। ਇੱਕ ਨਾ ਮੈਂ ਵੀਡੀਓ ਪਾਈ ਸੀ, ਕਾਲੀ ਬਾਬੇ ਦੀ ਵੀਡੀਓ ਪਾਈ ਸੀ, ਪਿੰਡ ਉਹਦਾ ਜੈਤੋ ਕੋਲੇ ਆ, ਰਾਮੇ ਵਾਲਾ। ਉਹ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਹੱਥ ਜੋੜ ਕੇ ਮਾਫੀ ਮੰਗਦੀ ਆ ਵੀ ਅੱਜ ਤੋਂ ਬਾਅਦ ਮੈਂ ਕਿਸੇ ਚੇਲੇ ਦੀ ਪ੍ਰਮੋਟ ਨਹੀਂ ਕਰਨਾ, ਉਹਦੇ 'ਚ ਕੁਛ ਨਹੀਂ, ਸੌਰੀ, ਮੈਨੂੰ ਮਾਫ ਕੀਤਾ ਜਾਵੇ, ਮੈਂ ਗਲਤੀ ਮੰਨਦੀ। ਉਹਦੀ ਮੈਂ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ। ਤੇ ਅੱਜ ਤੋਂ ਬਾਅਦ ਆਪਾਂ ਕਦੇ ਕਿਸੇ ਦੀ ਪ੍ਰਮੋਟ ਨਹੀਂ ਕਰਾਂਗੇ, ਨਾ ਹੀ ਮੇਰੇ ਵੀਡੀਓ ਕਿਸੇ ਦੀ ਚੇਲੇ ਦੀ ਕਿਸੇ ਦੇ ਮੇਰੇ ਅਕਾਊਂਟ ਤੇ ਆਊਗੀ। ਮੈਨੂੰ ਮਾਫ ਕੀਤਾ ਜਾਵੇ, ਬਹੁਤ ਧੰਨਵਾਦ ਜੀ।
ਕੀਤੀ ਤੇ ਤੇਰੇ ਤੇ ਕਾਰਵਾਈ ਕਰਾਵਾਂਗੇ।
ਨਹੀਂ ਜੀ, ਸੌਰੀ, ਕੋਈ ਗੱਲ ਨਹੀਂ, ਆਇਓ ਜੀ ਸਦਕੇ ਨਾਲੇ ਆਪਾਂ ਕਿਹੜਾ ਝੂਠ ਬੋਲਦੇ ਆ, ਘਰ ਬਾਰ ਦੇਖੋ ਸਾਡਾ।
ਨਹੀਂ ਬੀਬੀ, ਮੈਂ ਤੈਨੂੰ ਇਹ ਦੱਸਦਾ ਵੀ ਤੁਸੀਂ ਕਿਸੇ ਦੀ ਵੀਡੀਓ ਐਵੇਂ ਪ੍ਰਮੋਟ ਕਰਨ ਲੱਗੇ, ਇਹਨੂੰ ਗਾਂਹ ਤੋਂ ਇਹ ਜੀ ਵੀਡੀਓ ਵੀਡੀਓ ਨਹੀਂ ਪ੍ਰਮੋਟ ਕਰਨੀ ਵੀ ਇੱਥੇ ਆਓ ਬਾਬੇ ਦੇ ਫਲਾਣਾ ਕਰੋ।
ਹਾਂ, ਠੀਕ ਆ ਜੀ।
ਹਾਂ,
ਚਲੋ ਜੀ, ਸੌਰੀ, ਗਲਤੀ ਹੋ ਗਈ। ਤੇ ਜੇ ਹੋ ਸਕਦਾ ਤਾਂ ਕਹਿੰਦੇ ਆ ਤਾਂ ਮੈਂ ਵੀਡੀਓ ਪਾ ਦੂੰ ਭਾਈ, ਮੈਂ ਵੀਡੀਓ ਪਾਈ ਗਲਤੀ ਹੋ ਗਈ।
ਨਹੀਂ, ਵੀਡੀਓ ਪਾਓ, ਸ- ਪਾ ਕੇ ਸਾਨੂੰ ਭੇਜ ਦੇ ਥੋੜੀ ਜਿਹੀ ਤੇ ਵੀਹ ਸੈਕਿੰਡ ਦੀ ਵੀ ਭਾਈ ਮੈਂ ਇੱਕ ਕਾਲੀ ਬਾਬੇ ਦੀ ਵੀਡੀਓ ਅਪਲੋਡ ਕੀਤੀ ਸੀ ਤੇ ਉਹਦੇ ਵਿੱਚ ਕੋਈ ਮਾਤਾ ਨਹੀਂ ਆਉਂਦੀ ਕਿ ਮੇਰੀ ਵੀ ਬਾਬਾ ਜੀ ਉੱਥੇ ਜਾਏ, ਉਹਨੇ ਮਾਫੀ ਮੰਗ ਲਈ, ਗਾਂਹ ਤੋਂ ਕੰਮ ਨਹੀਂ ਕਰੂਗਾ ਤੇ ਮੇਥੋਂ ਵੀ ਜਿਹੜੀ ਗਲਤੀ ਹੋਈ ਹੈ ਤੇ ਮੈਂ ਮਾਫੀ ਮੰਗਦੀ ਹਾਂ।